ਕਾਮ ਦੇ ਕਰਕੇ ਸ਼ਿਕਾਰ ਹੋ ਰਿਹਾ ਬੰਦਾ। ਤੁਸੀਂ ਵੇਖੋ, ਨਵੇਂ ਨਵੇਂ ਸਟੰਟ ਚੱਲ ਪਏ ਅੱਜ ਕੱਲ੍ਹ ਬਾਜ਼ਾਰ ਦੇ ਅੰਦਰ। ਲੜਕੀਆਂ ਦੇ ਲਈ ਇੱਕ ਨਵੀਂ ਨੌਕਰੀ ਨਿਕਲੀ ਹੈ, ਪਤਾ ਹੈ? ਨੋਇਡਾ ਦੇ ਅੰਦਰ, ਗੁੜਗਾਉਂ ਦੇ ਅੰਦਰ ਕੁੜੀਆਂ ਦੇ ਲਈ ਨਵੀਆਂ ਨੌਕਰੀਆਂ ਆਈਆਂ ਨੇ ਜੀ। ਨੌਕਰੀ ਕੀ ਹੈ? ਹੋਟਲ ਵਾਲਿਆਂ ਨੇ ਪੋਸਟਾਂ ਪਾਈਆਂ ਹੋਈਆਂ ਨੇ ਵੀ ਲੜਕੀਆਂ ਦੀ ਜ਼ਰੂਰਤ ਹੈ, ਕਮਿਸ਼ਨ ਬੇਸ ਕੰਮ ਹੈ। ਜਦੋਂ ਫੋਨ ਕਰਕੇ ਪੁੱਛਦੀਆਂ ਨੇ ਜੀ ਕੀ ਕੰਮ ਮਿਲੇਗਾ, ਉਹ ਕਹਿੰਦੇ ਨੇ ਜੀ ਟਿੰਡਰ ਤੇ, ਟਿੰਡਰ ਵਰਗੀਆਂ, ਬੰਬਲ ਵਰਗੀਆਂ ਐਪਲੀਕੇਸ਼ਨਾਂ ਦੇ ਉੱਪਰ ਅਕਾਊਂਟ ਬਣਾਓ। ਇਹ ਡੇਟਿੰਗ ਐਪ ਹੈ ਜੀ। ਪਹਿਲਾਂ ਇਹ ਡੇਟਿੰਗ ਐਪ ਯੂਜ਼ ਕੀਤੀ ਜਾਂਦੀ ਸੀ ਕਿ ਮੈਨੂੰ ਜੀਵਨ ਸਾਥੀ ਨਹੀਂ ਲੱਭ ਰਿਹਾ, ਵੀ ਚਲੋ, ਕਿਉਂਕਿ ਅੱਜ ਕੱਲ੍ਹ ਵੈਸੇ ਹੀ ਨਹੀਂ ਮੁੰਡਿਆਂ ਕੁੜੀਆਂ ਦੇ ਵਿਆਹ ਹੋ ਰਹੇ, ਤੇ ਚਲੋ ਆਪਣਾ ਮੇਟ ਆਪ ਲੱਭ ਲਈਏ, ਮਾੜੀ ਮੋਟੀ ਗੱਲਬਾਤ ਕਰਕੇ ਦੇਖੀਏ, ਜੇ ਚੰਗਾ ਲੱਗੇਗਾ ਤੇ ਘਰ ਪਰਿਵਾਰ ਨਾਲ ਗੱਲਬਾਤ ਅੱਗੇ ਤੋਰ ਕੇ ਤੇ ਵਿਆਹ ਕਰਦੇ ਨਜ਼ਰ ਆਵਾਂਗੇ। ਅੱਜ ਕੱਲ੍ਹ ਇਹਨਾਂ ਐਪਲੀਕੇਸ਼ਨਾਂ ਦੇ ਉੱਪਰ ਸ਼ਿਕਾਰੀ ਆ ਕੇ ਬਹਿ ਗਏ। ਹੁਣ ਉਹਨਾਂ ਨੇ ਕੁੜੀਆਂ ਨੇ ਕੀ ਕਰਨਾ ਆ? ਉਹਨਾਂ ਕੁੜੀਆਂ ਨੇ ਇਹਨਾਂ ਐਪਲੀਕੇਸ਼ਨਾਂ ਦੇ ਉੱਪਰ ਅਕਾਊਂਟ ਬਣਾ ਕੇ ਤੇ ਉਸ ਤੋਂ ਬਾਅਦ ਮੁੰਡਿਆਂ ਦੀਆਂ ਪ੍ਰੋਫਾਈਲਾਂ ਤੇ ਰਾਈਟ ਸਵਾਈਪ ਕਰਨਾ ਹੈ। ਇਹਦਾ ਭਾਵ ਹੈ ਵੀ ਮੈਂ ਤੁਹਾਡੇ 'ਚ ਇੰਟਰਸਟਿਡ ਹਾਂ। ਹੁਣ ਜੇ ਉਧਰੋਂ ਮੁੰਡੇ ਨੇ ਵੀ ਸਵਾਈਪ ਕੀਤਾ ਹੋਇਆ ਤੇ ਦੋਨਾਂ ਦਾ ਮੈਚ ਹੋ ਗਿਆ। ਜਦੋਂ ਮੈਚ ਹੋ ਗਿਆ ਤੇ ਹੁਣ ਦੋਨੇ ਆਪਸ 'ਚ ਗੱਲਬਾਤ ਕਰਨਗੇ। ਕੁੜੀ ਉਹਨੂੰ ਬੁਲਾਏਗੀ ਖਾਣ ਦੇ ਲਈ, ਮਿਲਣ ਦੇ ਲਈ ਵੀ ਆਪਾਂ ਕਿਤੇ ਮਿਲੀਏ, ਤੇ ਕੁੜੀ ਉਹਨੂੰ ਆਪਣੀ ਮਰਜ਼ੀ ਦੇ ਹੋਟਲ ਰੈਸਟੋਰੈਂਟ ਦੇ ਵਿੱਚ ਲੈ ਕੇ ਜਾਏਗੀ ਵੀ ਆਪਾਂ ਇੱਥੇ ਬੈਠ ਕੇ ਖਾਣਾ ਪੀਣਾ ਹੈ, ਆਹ ਰੈਸਟੋਰੈਂਟ ਦਾ ਖਾਣਾ ਵਧੀਆ। ਇਹ ਹੋਟਲ ਵਾਲੇ ਕਰਵਾ ਰਹੇ ਨੇ ਜੀ ਕੁੜੀਆਂ ਤੋਂ ਤੇ ਕੁੜੀਆਂ ਕਰ ਰਹੀਆਂ ਨੇ। ਮੁੰਡੇ ਆਖਦੇ ਆ ਠੀਕ ਹੈ। ਰੈਸਟੋਰੈਂਟ ਦੇ ਵਿੱਚ ਮਿਲੇ, ਕੁੜੀ ਨੇ ਜੋ ਦੁਨੀਆ ਭਰ ਦਾ ਸਮਾਨ ਖਾਣ ਨੂੰ ਮਹਿੰਗੇ ਤੋਂ ਮਹਿੰਗੇ ਵਾਲਾ ਮੰਗਵਾ ਲਿਆ। ਕੋਈ ਚੀਜ਼ 800 ਰੁਪਏ ਦੀ ਹੈ, ਕੋਈ ਚੀਜ਼ 1200 ਰੁਪਏ ਦੀ ਹੈ, ਕੋਈ ਚੀਜ਼ 1500 ਦੀ ਹੈ। ਕਰ ਕਰਾ ਕੇ 7-8 ਹਜ਼ਾਰ ਦਾ, 9-10 ਹਜ਼ਾਰ ਦਾ ਬਿੱਲ ਬਣ ਗਿਆ। ਉਸ ਤੋਂ ਬਾਅਦ ਕੁੜੀ ਵਾਸ਼ਰੂਮ ਦੇ ਬਹਾਨੇ ਨਿਕਲਦੀ ਹੈ ਬਾਹਰ ਤੇ ਮੁੜ ਕੇ ਕੁੜੀ ਗਾਇਬ। ਹੁਣ ਮੁੰਡਾ ਦੇਖਦਾ ਵੀ ਆ ਇੰਨਾ ਕੁਝ ਪਿਆ, ਇਹਦਾ ਮੈਂ ਕੀ ਕਰਾਂ? ਹੁਣ ਮੁੰਡਾ ਉੱਠਣ ਦੀ ਕੋਸ਼ਿਸ਼ ਕਰਦਾ ਤੇ ਹੋਟਲ ਵਾਲੇ ਘੇਰ ਲੈਂਦੇ ਨੇ ਜੀ ਬਿੱਲ ਪੇ ਕਰੋ, ਤੁਸੀਂ ਸਮਾਨ ਮੰਗਾਇਆ। 8-10 ਹਜ਼ਾਰ ਦਾ ਬਿੱਲ ਦੇ ਕੇ ਮੁੰਡਾ ਖਹਿੜਾ ਛਡਾਉਂਦਾ ਤੇ ਉਹਦੇ ਵਿੱਚੋਂ 20% ਕਮਿਸ਼ਨ ਕੁੜੀ ਦਾ ਹੈ। ਜੇ 10,000 ਦਾ ਬਿੱਲ ਕੁੜੀ ਨੇ ਬਣਵਾਤਾ ਤਾਂ 2000 ਰੁਪਈਆ ਉਸ ਕੁੜੀ ਦੀ ਸੁੱਕੀ ਕਮਾਈ ਹੈ ਤੇ ਸਮਾਨ ਹੋਟਲ ਵਾਲਿਆਂ ਦਾ ਫੇਰ ਬਚਿਆ ਦਾ ਬਚਿਆ, ਉਹ ਚੱਕ ਕੇ ਉਹਨਾਂ ਨੇ ਫੇਰ ਅੰਦਰ ਰੱਖ ਲੈਣਾ। ਉਹ ਮੁੜ ਕੇ ਨਵਾਂ ਜਿਹੜਾ ਸ਼ਿਕਾਰ, ਕਿਉਂਕਿ ਇੱਕ ਕੁੜੀ ਥੋੜ੍ਹੀ ਕੰਮ ਕਰ ਰਹੀ ਹੈ ਉਹਨਾਂ ਲਈ, ਉਹਨਾਂ ਲਈ ਤਾਂ ਪਤਾ ਹੀ ਨਹੀਂ ਕਿੰਨੀਆਂ ਕੁੜੀਆਂ ਕੰਮ ਕਰ ਰਹੀਆਂ ਨੇ। ਹੋਟਲ ਵਾਲੇ ਵੀ ਰੱਜ ਕੇ ਨੋਟ ਛਾਪ ਰਹੇ ਨੇ, ਕੁੜੀਆਂ ਵੀ ਰੱਜ ਕੇ ਨੋਟ ਛਾਪ ਰਹੀਆਂ ਨੇ। ਤੇ ਇਹ ਖੇਡ ਚੱਲ ਕਾਹਦੇ ਸਿਰ ਤੇ ਰਹੀ ਹੈ? ਕਾਮ ਵਾਸ਼ਨਾ ਦੇ ਸਿਰ ਤੇ।
ਪਹਿਲਾਂ ਵੀ ਇਦਾਂ ਦੇ ਕਈ ਸਕੈਮ ਤੁਹਾਨੂੰ ਦੱਸ ਚੁੱਕੇ ਹਾਂ। ਜਿਹੜਾ ਤਾਂ ਬੰਦਾ ਕਾਮੀ ਹੈ, ਉਹ ਤਾਂ ਫਸੇਗਾ। ਉਹ ਤਾਂ ਕਹੇਗਾ ਜੀ ਮਿਲਣ ਲਈ ਬੁਲਾਇਆ ਕੁੜੀ ਨੇ, ਚਲੋ ਚੱਲੀਏ। ਇਹ ਨਹੀਂ ਪਤਾ ਵੀ ਗਾਂਹ 10,000 ਦਾ ਬਿੱਲ ਉਡੀਕ ਰਿਹਾ। ਬੜੇ ਸਾਰੇ ਤਰੀਕੇ ਨੇ। ਅਗਲੀਆਂ ਸਿੱਧਾ FIR ਦਰਜ ਕਰਾ ਦਿੰਦੀਆਂ ਨੇ ਜੀ, ਇਹਨੇ ਮੇਰੇ ਨਾਲ ਧੱਕਾ ਕੀਤਾ, ਇਹਨੇ ਮੇਰੇ ਨਾਲ ਜ਼ਬਰਦਸਤੀ ਕੀਤੀ ਹੈ। ਉਹ ਸਿੱਧਾ ਫਿਰ ਉਹਨਾਂ ਦੇ ਉੱਪਰ ਜ਼ਬਰਦਸਤੀ ਦਾ ਜਾਂ ਬਲਾਤਕਾਰ ਦਾ ਕੇਸ ਕਰਾ ਕੇ ਤੇ ਬਲੈਕਮੇਲ ਕੀਤਾ ਜਾਂਦਾ ਹੈ 5-5 ਲੱਖ ਨੂੰ, 10-10 ਲੱਖ ਨੂੰ। ਸ਼ਿਕਾਰ ਕਿਹੜਾ ਹੋਏਗਾ? ਜਿਹਦੇ ਅੰਦਰ ਕਾਮ ਵਾਸਨਾ ਹੈ। ਐਵੇਂ ਹੀ ਖਾਣ ਵਾਲਾ ਬੰਦਾ ਖਾਣ ਦੇ ਚੱਕਰ 'ਚ ਸ਼ਿਕਾਰ ਹੋ ਜਾਂਦਾ ਹੈ। ਫਿਰ ਮੁੜ ਕੇ ਕੋਲੇਸਟ੍ਰੋਲ ਤੇ ਡਾਇਬਟੀਜ਼ ਵਰਗੀਆਂ ਬਿਮਾਰੀਆਂ ਸਾਡੇ ਗਲ ਪਈਆਂ ਰਹਿੰਦੀਆਂ। ਐਵੇਂ ਹੀ ਸੁਣਨ ਵਾਲਾ ਚਸਕਾ ਸੁਣਨ ਦੇ ਚੱਕਰ 'ਚ ਸ਼ਿਕਾਰ ਹੋ ਜਾਂਦਾ ਹੈ। ਉਹ ਕੋਈ ਵੀ ਬੰਦਾ ਉਹਨੂੰ ਥੋੜ੍ਹਾ ਜਿਹਾ ਫੂਕ ਚੁਕਾਏ, ਅਗਲਾ ਕੋਈ ਨਾ ਕੋਈ ਪੁੱਠਾ ਕਾਰਾ ਕਰ ਦਿੰਦਾ ਹੈ। ਗੁੰਮਰਾਹ ਕਰਨਾ ਕੋਈ ਔਖਾ ਥੋੜ੍ਹੀ ਹੈ ਲੋਕਾਂ ਨੂੰ। ਗੀਤਾਂ ਦੇ ਅੰਦਰ ਬੋਲ ਇਦਾਂ ਦੇ ਪਾ ਦਿਓ ਤੇ ਉਹਨੂੰ ਟ੍ਰੈਂਡਿੰਗ ਦੇ ਵਿੱਚ ਲਿਆ ਕੇ ਖੜ੍ਹਾ ਕਰ ਦਿਓ, ਲੋਕ ਸੁਣ ਸੁਣ ਕੇ ਉਦਾਂ ਦੇ ਹੀ ਹੋ ਜਾਂਦੇ ਨੇ ਜਿੱਦਾਂ ਦੇ ਗੀਤਾਂ ਦੇ ਬੋਲ ਨੇ। ਇੰਨੀ ਕੁ ਗੱਲ ਹੈ। ਸੁਣਨ ਦਾ ਚਸਕਾ ਸਾਨੂੰ ਸਾਰਿਆਂ ਨੂੰ ਹੈ ਹੀ ਹੈ। ਇਸੇ ਕਰਕੇ ਪਾਤਸ਼ਾਹ ਇੱਥੇ ਕਹਿ ਰਹੇ ਨੇ, ਜਿਨ ਤਨ ਮਨ ਸਾਜ ਸ਼ਿੰਗਾਰਿਆ, ਤਿਸ ਸੇਤੀ ਲਿਵ ਲਾਏ। ਉਸ ਪਰਮਾਤਮਾ ਨਾਲ ਸੁਰਤ ਜੋੜਨੀ ਸੀ, ਪਰ ਬੰਦੇ ਨੂੰ ਕੀ ਹੋਇਆ? ਬੰਦਾ ਦੀਨੇ ਹਸਤ ਪਾਂਵ ਕਰਨ ਨੇਤਰ ਰਸਨਾ, ਤਿਸੈ ਤਿਆਗ ਅਵਰ ਸੰਗ ਰਚਨਾ। ਰੱਬ ਜੀ ਨੇ ਜਿਹਨੇ ਸਭ ਕੁਝ ਬਖਸ਼ਿਸ਼ ਕੀਤਾ, ਉਹਨੂੰ ਛੱਡ ਕੇ ਤੇ ਉਹ ਮਾਇਆ ਦੇ ਵਿੱਚ ਉਲਝ ਕੇ ਰਹਿ ਗਿਆ ਤੇ ਇਸ ਮਾਇਆ ਦੇ ਵਿੱਚੋਂ ਕੇਵਲ ਦੁੱਖ ਪੱਲੇ ਪਏ ਨੇ। ਫਿਰ ਜਦੋਂ ਦੁੱਖ ਪ੍ਰਾਪਤ ਹੁੰਦੇ ਨੇ, ਫਿਰ ਬੰਦਾ ਦੋਸ਼ ਦਿੰਦਾ ਹੈ ਰੱਬ ਨੂੰ, ਹਾਲਾਂਕਿ ਇੱਥੇ ਦੋਸ਼ ਸਰਾਸਰ ਬੰਦੇ ਦਾ ਆਪਣਾ ਹੈ।